ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ, ਉਹਦੇ ਵਿੱਚ ਅ, ਜਿਹੜੀ ਸਾਡੀ ਟੀਮ ਹੈ, ਜਿਹਨੂੰ ਐਸਪੀਡੀ ਸਾਹਿਬ ਲੀਡ ਕਰ ਰਹੇ ਆ, ਉਹਨਾਂ ਨੂੰ ਚੰਗੀ ਸਫਲਤਾ ਮਿਲੀ ਹੈ। ਤਿੰਨ ਵੱਖ-ਵੱਖ ਮੁਕੱਦਮਿਆਂ ਮੁਕੱਦਮਿਆਂ ਦੇ ਵਿੱਚ ਰਿਕਵਰੀ ਹੋਈ ਹੈ, ਜਿਨ੍ਹਾਂ ਚੋਂ ਦੋ ਮੁਕੱਦਮਿਆਂ ਦੇ ਵਿੱਚ ਕਮਰਸ਼ੀਅਲ ਐਨਡੀਪੀਐਸ ਦੀ ਰਿਕਵਰੀ, ਜਿਹਦੇ ਚ ਅ, ਇੱਕ ਪਰਚੇ ਦੇ ਵਿੱਚ ਪੰਜ ਕਿਲੋ ਅਫੀਮ, ਇੱਕ ਦੇ ਵਿੱਚ ਤਿੰਨ ਸੌ ਗ੍ਰਾਮ ਹੈਰੋਇਨ ਅਤੇ ਅ, ਇੱਕ ਹੋਰ ਐਫ ਆਈ ਆਰ ਜਿਹਦੇ ਵਿੱਚ ਅ, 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 ਦੋ ਨਾਜਾਇਜ਼ ਪਿਸਟਲ ਅ, ਬੱਤੀ ਬੋਰ ਦੇ ਅਤੇ ਦਸ ਜ਼ਿੰਦਾ ਰਾਉਂਡ ਦੀ ਰਿਕਵਰੀ ਕੀਤੀ ਗਈ ਹੈ।
ਕਿੰਨੇ ਦੋਸ਼ੀ ਫੜੇ ਨੇ ਕੁੱਲ ਟੋਟਲ?
ਅ, ਇਹ ਤਿੰਨ ਪਰਚਿਆਂ ਦੇ ਵਿੱਚ ਛੇ ਦੋਸ਼ੀ ਗ੍ਰਿਫਤਾਰ ਹੋਏ ਨੇ। ਐਸਪੀਡੀ ਫਤਿਹਗੜ੍ਹ ਸਾਹਿਬ ਅ, ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਟੀਮ ਬਣੀ ਸੀਗੀ, ਉਹਨਾਂ ਨੇ ਆਰਮਜ਼ ਐਕਟ ਦੇ ਵਿੱਚ ਪਰਚਾ ਦਰਜ ਕਰਕੇ ਅ, ਮੁਕੱਦਮਾ ਨੰਬਰ ਇੱਕ ਸੌ ਗਿਆਰਾਂ ਅਸਲਾ ਐਕਟ ਸਰਹੰਦ ਅ, ਦੇ ਵਿੱਚ ਪਰਚਾ ਦਰਜ ਕਰਕੇ ਇੱਕ ਜੇਮਸ ਨਾਮ ਦੇ ਬੰਦੇ ਨੂੰ ਗ੍ਰਿਫਤਾਰ ਕੀਤਾ ਹੈ। ਅ, ਇਹ ਜਿਹੜਾ ਬੰਦਾ ਸੀ, ਇਹਦੇ ਤੇ ਅ, ਪਹਿਲਾਂ ਵੀ ਅ, ਪਰਚੇ ਦਰਜ ਨੇ ਤੇ ਇਹਦੇ ਕੋਲੋਂ ਕੋਲੋਂ ਵੈਪਨਸ ਦੀ ਰਿਕਵਰੀ ਹੋਈ ਹੈ। ਦੋ ਜਿਹੜੇ ਨੇ ਇਲਿਸਿਟ ਵੈਪਨ ਬੱਤੀ ਬੋਰ ਸਮੇਤ ਦਸ ਜ਼ਿੰਦਾ ਰਾਉਂਡ ਜਿਹੜੇ ਨੇ ਇਹਦੇ ਕੋਲੋਂ ਰਿਕਵਰ ਕੀਤੇ ਗਏ ਨੇ। ਇਹ ਜੋ ਅਹ, ਜੇਮਸ ਨਾਮ ਦਾ ਬੰਦਾ ਹੈ, ਅਲੀਪੁਰ ਸੰਦਲ ਦਾ ਰਹਿਣ ਵਾਲਾ ਹੈ ਤੇ ਅਹ, ਸਾਨੂੰ ਉਮੀਦ ਹੈ ਕਿ ਅਹ, ਇਸ ਕੇਸ ਦੇ ਵਿੱਚ ਹੋਰ ਵੀ ਰਿਕਵਰੀਜ਼ ਹੋਣਗੀਆਂ। ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਨੇ ਇਸ ਕੇਸ ਦੇ ਉਹਦੇ ਤੇ ਤਫਤੀਸ਼ ਕੀਤੀ ਜਾ ਰਹੀ ਹੈ, ਅਹ, ਯਾਨੀ ਕਿ ਇਹ ਵੈਪਨ ਕਿੱਥੋਂ ਲੈ ਲੈ ਕੇ ਆਂਦੇ ਗਏ ਅਤੇ ਅਹ, ਕੋਈ ਹੋਰ ਵਾਰਦਾਤ ਦੇ ਵਿੱਚ ਯੂਜ਼ ਹੋਏ ਨੇ ਕਿ ਨਹੀਂ। ਇਹ ਜਿਹੜਾ ਅਹ, ਪੂਰਾ ਮੈਟਰ ਆਫ ਇਨਵੈਸਟੀਗੇਸ਼ਨ ਹੈ ਤੇ ਇਹਦੇ ਬਾਰੇ ਸਾਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਵੀ ਰਿਕਵਰੀ ਕੀਤੀ ਜਾਏਗੀ।
ਇਹ ਇਕੱਲਾ ਹੀ ਸੀ ਜਾਂ ਹੋਰ ਵੀ ਇਹਦੇ ਗਰੁੱਪ ਦੇ ਵਿੱਚ ਬੰਦੇ ਸੀ?
ਇਸਦੇ ਗਰੋਹ ਦੇ ਵਿੱਚ ਹੋਰ ਵੀ ਬੰਦੇ ਨੇ ਜੀ। For the sake of investigation ਅਸੀਂ ਉਹਨਾਂ ਦਾ ਅਜੇ ਨਾਮ ਡਿਸਕਲੋਜ਼ ਨਹੀਂ ਕਰ ਰਹੇ ਤਾਂ ਕਿ ਉਹਨਾਂ ਨੂੰ ਅਸੀਂ ਨਾਮਜ਼ਦ ਕਰਕੇ ਅਰੈਸਟ ਕਰ ਸਕੀਏ ਤੇ ਇਸ ਮੁੱਦੇ ਤੇ ਹੋਰ ਵੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਸਾਨੂੰ ਉਮੀਦ ਹੈ ਕਿ ਅਹ, ਹੋਰ ਵੀ ਰਿਕਵਰੀ ਇਸ ਕੇਸ ਦੇ ਵਿੱਚ ਕੀਤੀਆਂ ਜਾਣਗੀਆਂ।
ਪਹਿਲਾਂ ਕਿੰਨੇ ਮਾਮਲੇ ਦਰਜ ਨੇ?
ਇਹਦੇ ਤੇ ਇੱਕ ਡਕੈਤੀ ਦਾ ਪਰਚਾ ਦਰਜ ਹੈ, ਪਰ ਕਿਉਂਕਿ ਇਹ ਵੈਪਨ ਸਾਨੂੰ ਰਿਕਵਰ ਹੋਏ ਨੇ, ਇਸ ਗੱਲ ਕਰਕੇ ਅਸੀਂ ਅਹ, ਇਹਦੇ ਵਿੱਚ ਤਫਤੀਸ਼ ਕਰ ਰਹੇ ਹਾਂ ਕਿ ਵੈਪਨ ਕਿਸੇ ਹੋਰ ਵਾਰਦਾਤ 'ਚ ਯੂਜ਼ ਹੋਏ ਨੇ ਕਿ ਨਹੀਂ।
ਕਿੱਥੋਂ ਲਿਆਂਦਾ ਸੀ, ਕੁਝ ਪਤਾ ਲੱਗਿਆ?
ਜੀ ਜੀ ਸਾਨੂੰ ਮੈਂ ਜਿੱਦਾਂ ਕਿ ਦੱਸਿਆ ਸੀ ਕਿ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਜਿੱਥੋਂ ਲੈ ਕੇ ਆਂਦਾ ਸੀਗਾ ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਇਹ ਨੰਬਰ ਇੱਕ ਸੌ ਸੱਠ ਹੈ, ਅਹ ਇਹ ਐਨਡੀਪੀਐਸ ਐਕਟ ਮੰਡੀ ਥਾਣਾ ਮੰਡੀ ਗੋਬਿੰਦਗੜ੍ਹ ਦੇ ਅਧੀਨ ਪਰਚਾ ਦਰਜ ਹੋਇਆ, ਜਿਹਦੇ ਵਿੱਚ ਪੰਜ ਕਿਲੋ ਅਫੀਮ ਦੀ ਰਿਕਵਰੀ ਕੀਤੀ ਗਈ ਹੈ। ਅਮ ਇਹਦੇ ਵਿੱਚ ਮੈਂ ਦੱਸਣਾ ਚਾਹੂੰਗੀ ਜੀ ਕਿ ਜਿਹੜੀ ਰਿਕਵਰੀ ਕੀਤੀ ਗਈ ਹੈ, ਇਹ ਬੈਕਵਰਡ ਲਿੰਕ ਦੇ ਵਿੱਚ ਸਾਨੂੰ ਪਤਾ ਚੱਲਿਆ ਹੈ ਕਿ ਇਹ ਝਾਰਖੰਡ ਤੋਂ ਅਫੀਮ ਆ ਰਹੀ ਸੀਗੀ ਤੇ ਤਿੰਨ ਬੰਦੇ ਜੋ ਕਿ ਅਫੀਮ ਅ, ਲੈ ਕੇ ਇੱਥੇ ਆ ਰਹੇ ਸੀਗੇ, ਉਹਨਾਂ ਨੂੰ ਦੌਰਾਨ ਨਾਕਾਬੰਦੀ ਅ, ਰੋਕਿਆ ਗਿਆ ਅਤੇ ਉਹਨਾਂ ਤੋਂ ਅ, ਅ, ਇਹ ਪੰਜ ਕਿਲੋ ਅਫੀਮ ਦੀ ਰਿਕਵਰੀ ਕੀਤੀ ਗਈ। ਅ, ਇਹਨਾਂ ਜਿਹੜੇ ਜਿਹੜੇ ਅ, ਬੰਦਿਆਂ ਤੋਂ ਇਹ ਅਫੀਮ ਰਿਕਵਰ ਕੀਤੀ ਗਈ ਹੈ, ਉਹਨਾਂ ਦੇ ਨਾਮ ਰਜਨੇਸ਼, ਸਤਵੀਰ ਅਤੇ ਧਰਮਵੀਰ ਹਨ। ਜਿਹੜੇ ਸਤਵੀਰ ਅਤੇ ਧਰਮਵੀਰ ਨੇ, ਉਹ ਅ, ਸਕੇ ਭਰਾ ਨੇ ਅਤੇ ਬਦਾਯੂੰ ਦੇ ਰਹਿਣ ਵਾਲੇ ਨੇ, ਹਿਮਾਚਲ ਅ, ਅ, ਉੱਤਰ ਪ੍ਰਦੇਸ਼ ਦੇ ਅ, ਅ, ਵਾਸੀ ਨੇ। ਤੇ ਅਹ, ਇਹ ਸਾਰੇ ਇੱਕੋ ਹੀ ਏਰੀਆ ਦੇ, ਇੱਕੋ ਹੀ ਪਿੰਡ ਦੇ ਰਹਿਣ ਵਾਲੇ ਨੇ ਤਿੰਨੋਂ। ਇਸ ਕੇਸ ਦੇ ਵਿੱਚ ਵੀ ਅਸੀਂ ਬੈਕਵਰਡ ਅਤੇ ਫਾਰਵਰਡ ਲਿੰਕ, ਯਾਨੀ ਕਿ ਇਹ ਅਫੀਮ ਕਿੱਥੋਂ ਆ ਰਹੀ ਸੀ ਅਤੇ ਇਹ ਕਿੱਥੇ ਦਿੱਤੀ ਜਾ ਰਹੀ ਸੀ, ਇਹਦੇ ਵਿੱਚ ਡੂੰਘਿਆਈ ਦੇ ਵਿੱਚ ਤਫਤੀਸ਼ ਕਰਨ ਲੱਗੇ ਹੋਏ ਹਾਂ ਤੇ ਸਾਨੂੰ ਪੂਰੀ ਪੂਰੀ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਵੀ ਸਾਨੂੰ ਹੋਰ ਅੱਗੇ ਰਿਕਵਰੀ ਹੋਊਗੀ।
ਇਹ ਵੇਚਣ ਵਾਸਤੇ ਆ ਰਹੇ ਸੀ ਇੱਥੇ ਜਾਂ ਕਿੱਦਾਂ, ਇੱਥੇ ਕਿਵੇਂ ਆਏ?
ਜੀ ਬਿਲਕੁਲ, ਇਹ ਵੇਚਣ ਵਾਸਤੇ ਆ ਰਹੇ ਸੀਗੇ ਤੇ ਐਜ਼ ਅ ਕੋਰੀਅਰ ਇਹ ਲੈ ਕੇ ਆ ਰਹੇ ਸੀ ਅਫੀਮ, ਤੇ ਕਿਹਨਾਂ ਨੂੰ ਇਹਨਾਂ ਨੇ ਡਿਲੀਵਰ ਕਰਨੀ ਸੀ ਉਹ ਤੇ ਅੱਗੇ ਅਹ, ਕੀ ਕਰਨਾ ਸੀ, ਉਹਦੇ ਵਿੱਚ ਅਸੀਂ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕਰਕੇ ਉਹਨਾਂ ਬੰਦਿਆਂ ਨੂੰ ਅਰੈਸਟ ਕਰਾਂਗੇ।
ਪਹਿਲਾਂ ਵੀ ਇਹਨਾਂ ਦੇ ਖਿਲਾਫ ਕੋਈ ਹੈ ਮੁਕੱਦਮਾ?
ਹਜੇ ਫਿਲਹਾਲ ਇਹਨਾਂ ਦੇ ਅਹ, ਅਹ, ਕੋਈ ਡਾਇਰੈਕਟ ਐਫ ਆਈ ਆਰ ਸਾਡੇ ਨੌਲੇਜ ਨਹੀਂ ਹੈ, ਪਰ ਬਾਕੀ ਸਟੇਟਸ, ਕਿਉਂਕਿ ਇੱਕ ਇੰਟਰ ਸਟੇਟ ਨੈਕਸਸ ਹੈਗਾ ਹੈ, ਅਹ, ਤਾਂ ਇਹਦੇ ਵਿੱਚ ਅਸੀਂ ਅਹ, ਹੋਰ ਤਫਤੀਸ਼ ਕਰ ਰਹੇ ਹਾਂ ਤੇ ਅਹ, ਇਹ ਇਨਕੁਆਇਰ ਕਰ ਰਹੇ ਹਾਂ ਕਿ ਇਹਨਾਂ ਤੇ ਹੋਰ ਕੋਈ ਰਿਕਵਰੀ।
ਕਾਹਦੇ ਤੇ ਸੀਗੀ ਇਹ ਦੋ ਨਾ?
ਇਹਨਾਂ ਤੇ ਇਹ ਮੁੱਖ ਮੋਟਰਸਾਈਕਲ ਤੇ ਸੀਗੇ ਤੇ ਮੋਟਰਸਾਈਕਲ ਦੀ ਵੀ ਰਿਕਵਰੀ ਕੀਤੀ ਗਈ ਹੈ ਇਹਨਾਂ ਤੋਂ।
ਮੋਟਰਸਾਈਕਲ ਇਹਨਾਂ ਦਾ ਸੀ ਜਾਂ ਕਿਸੇ ਹੋਰ ਦਾ ਸੀ?
ਇਹ ਮੋਟਰਸਾਈਕਲ ਇਹਨਾਂ ਦੇ ਨਾਂ ਤੇ ਨਹੀਂ ਸੀਗਾ, ਕਿਸੇ ਹੋਰ ਦਾ ਸੀਗਾ, ਉਹਦੇ ਬਾਰੇ ਵੀ ਆਰ ਇਨਵੈਸਟੀਗੇਟ। ਵਿੱਚ ਤਿੰਨ ਸੌ ਗ੍ਰਾਮ ਅ, ਚਿੱਟਾ ਹੈਰੋਇਨ ਦੀ ਰਿਕਵਰੀ ਕੀਤੀ ਗਈ ਹੈ। ਇਸ ਕੇਸ ਦੇ ਵਿੱਚ ਜਿਹੜਾ ਐਫ ਆਈ ਆਰ ਨੰਬਰ ਇੱਕ ਸੌ ਤੇਰਾਂ ਅਮਲੋਹ ਥਾਣੇ ਦੇ ਵਿੱਚ ਦਰਜ ਕੀਤੀ ਗਈ ਹੈ ਤੇ ਸੋਮਾ ਸਿੰਘ ਅਤੇ ਅਮਰਜੀਤ ਸਿੰਘ, ਜੋ ਕਿ ਅ, ਪਿੰਡ ਅ, ਅ, ਨੂਰਪੁਰ ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਇਸ ਕੇਸ ਦੇ ਵਿੱਚ ਅਰੈਸਟ ਕੀਤਾ ਗਿਆ ਹੈ। ਅ, ਇਸ ਕੇਸ ਦੇ ਵਿੱਚ ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਇਹ ਚਿੱਟਾ ਕਿੱਥੋਂ ਆਇਆ ਸੀ ਤੇ ਇਹਨਾਂ ਨੂੰ ਕਿੱਥੇ ਡਿਲੀਵਰ ਕੀਤਾ ਜਾ ਰਿਹਾ, ਤਾਂ ਕਿ ਅ, ਇਹ ਜਿਹੜਾ ਪੂਰਾ ਨੈਕਸਸ ਹੈ ਇਹਨੂੰ ਸਮੈਸ਼ ਕੀਤਾ ਜਾ ਸਕੇ।
ਇਹ ਕੀਤੇ ਸੀਗੇ ਵਹੀਕਲ ਕੀਤੇ ਸੀਗੇ?
ਇਹ ਵੀ ਇੱਕ ਮੋਟਰਸਾਈਕਲ ਸੀਗੇ ਜੀ, ਬੁਲਟ ਮੋਟਰਸਾਈਕਲ, ਤੇ ਬੁਲਟ ਮੋਟਰਸਾਈਕਲ ਨੂੰ ਅਫੀਮ ਦੇ ਨਾਲ ਅ, ਇਹਦੀ ਰਿਕਵਰੀ ਪਾਈ ਗਈ।
ਮੋਟਰਸਾਈਕਲ ਇਹਨਾਂ ਦਾ ਪਾਇਆ ਗਿਆ?
ਅ, ਉਸ ਚੀਜ਼ ਬਾਰੇ, ਮੋਟਰਸਾਈਕਲ ਇਹਨਾਂ ਦਾ ਨਹੀਂ ਹੈ ਤੇ ਮੋਟਰਸਾਈਕਲ ਜਿਨ੍ਹਾਂ ਦੇ ਨਾਂ ਤੇ ਹੈਗੇ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ।